ਦਿਲ ਪਾਣੀ ਵਾਂਗੂ ਸਾਫ਼ ਨੀਤਾਂ ਨਹੀਂਓ ਖੋਟੀਆਂ, ਸੈਣੀ ਪੀਵੀ ਤੇਰਾ ਨਾਮ ਮੇਰਾ ਪਿੰਡ ਚੋਟੀਆਂ। ਹਾਂਜੀ ਮਿੱਤਰੋ, ਨੈਕਸਟ ਡੇ ਆਪਾਂ ਉੱਠਦੇ ਆ ਮਾਰਨਿੰਗ 'ਚ ਤੇ ਕੋਈ ਗੁੱਡ ਮਾਰਨਿੰਗ ਨਹੀਂ, ਕੁਛ ਨਹੀਂ, ਪਹਿਲਾਂ ਖਾਣਾ ਪੀਣਾ ਕੁਛ ਨਹੀਂ ਹੈਗਾ। ਅਸੀਂ ਸਭ ਤੋਂ ਪਹਿਲਾਂ ਚੱਲੇ ਆ ਪੁਲਿਸ ਸਟੇਸ਼ਨ ਤੇ police station
Two hours later.
ਮਿੱਤਰੋ, ਜਿਹੜਾ ਬੈਗ ਖੋ ਗਿਆ ਸੀ ਉਹ ਸਾਡਾ ਲੱਭ ਚੁੱਕਿਆ ਤੇ ਅਸੀਂ ਕੰਪਲੇਂਟ ਕਰਤੀ ਸੀ। ਪਹਿਲਾਂ ਤਾਂ ਮੈਂ ਹੌਸਲਾ ਛੱਡ ਗਿਆ ਸੀ ਤੇ ਬਾਈ ਵੀ ਕਹਿੰਦਾ ਕਹਿੰਦਾ ਮਿਲਦਾ ਨਹੀਂ, ਤੇ ਫਿਰ ਸਵੇਰੇ ਸਵੇਰੇ ਯਾਦ ਆਇਆ ਕਿ ਮੈਂ ਬਲੌਗ ਬਣਾਇਆ ਸੀ, ਉਹਦੇ ਵਿੱਚ ਉਹਦਾ ਨੰਬਰ ਆ ਗਿਆ ਜਿਹੜਾ ਵੀ ਬੰਦਾ ਸੀ ਜਿਹਨੇ ਸਾਨੂੰ ਲਿਫਟ ਦਿੱਤੀ ਸੀ। ਤੇ ਉਸ ਤੋਂ ਬਾਅਦ ਉਹ ਨੰਬਰ ਲੈ ਕੇ ਅਸੀਂ ਪੁਲਿਸ ਸਟੇਸ਼ਨ ਭੱਜੇ ਤੇ ਉਹ ਪੁਲਿਸ ਸਟੇਸ਼ਨ ਵਾਲਿਆਂ ਨੇ ਸਾਨੂੰ ਕਿਹਾ ਕਿ ਟੂਰਿਸਟ ਜਿਹੜੀ ਪੁਲਿਸ ਸਟੇਸ਼ਨ ਹੈ ਉੱਥੇ ਜਾਓ, ਤੇ ਉੱਥੇ ਗਏ, ਚਲੇ ਗਏ। ਉਹਨਾਂ ਨੇ ਇਮੀਡੀਏਟਲੀ ਸਾਡੇ ਨੰਬਰ ਲਿਆ, ਕੰਪਲੇਨ ਜਿਹੜੀ ਹੈ ਲਿਖੀ, ਸਾਰਾ ਕੁਝ ਸੀਨ ਸਿਨੈਰੀਓ ਜਿਹੜਾ ਵੀ ਸੀਗਾ ਉਹਨਾਂ ਨੇ ਸਮਝਿਆ ਤੇ ਕੰਪਲੇਨ ਫਾਈਲ ਕੀਤੀ। ਓਕੇ, ਤੇ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਦਾ ਨੰਬਰ ਸੀਗਾ ਜਿਹੜਾ ਉਹ ਦੇਖਿਆ ਤੇ ਸਰਚ ਕੀਤਾ ਵੀ ਕਿਹਦਾ ਨੰਬਰ ਹੈ। ਉਸ ਤੋਂ ਬਾਅਦ ਜਿਹੜਾ ਜਿਹੜੇ ਥਾਣੇ ਨੂੰ ਲੱਗਦੀ ਸੀ ਉਹ ਗੱਡੀ, ਤੇ ਉਹਨਾਂ ਨੂੰ ਕਾਲ ਕੀਤੀ, ਉਹਨਾਂ ਨੇ ਜੋ ਕੁਝ ਵੀ ਕੀਤਾ ਇਨਫੋਰਮ ਕੀਤਾ, ਤੇ ਉਹ ਬੰਦਿਆਂ ਨੇ ਸਾਨੂੰ ਘੰਟੇ ਡੇਢ ਘੰਟੇ ਦੇ ਵਿੱਚ ਮਤਲਬ ਸਾਡਾ ਬੈਗ ਲੱਭਤਾ। ਤੇ ਬਹੁਤ ਵੱਡੀ ਗੱਲ ਹੈ, ਮਤਲਬ ਮੈਂ ਇੰਡੀਆ 'ਚ ਤਾਂ ਦੇਖਿਆ ਨਹੀਂ, ਸ਼ਾਇਦ ਇੱਥੇ ਸਰਵਿਸ ਬਹੁਤ ਫਾਸਟ ਹੈ, ਜੋ ਮਤਲਬ ਟੂਰਿਜ਼ਮ ਏਰੀਆ ਹੈਗਾ ਤਾਂ ਕਰਕੇ ਥੋੜ੍ਹਾ ਇਹ ਜ਼ਿਆਦਾ ਮਤਲਬ ਇੰਪੋਰਟੈਂਸ ਦਿੰਦੇ ਨੇ ਟੂਰਿਸਟ ਨੂੰ। ਤੇ ਅਸੀਂ ਜਾ ਰਹੇ ਹਾਂ ਹੁਣ ਬਾਏ ਆਟੋ, ਤੇ ਬਹੁਤ ਹੈਲਪ ਕੀਤੀ ਹੈ ਪੁਲਿਸ ਵਾਲਿਆਂ ਨੇ, ਆਟੋ ਵਗੈਰਾ ਆਪ ਮਤਲਬ ਪੁੱਛ ਕੇ ਦਿੱਤਾ ਸਾਨੂੰ। ਚਲੋ ਪੈਸੇ ਤਾਂ ਆਪਾਂ ਦੇਵਾਂਗੇ, ਪਰ ਫਿਰ ਵੀ ਵਧੀਆ। ਇੱਥੋਂ ਚੌਵੀ ਕਿਲੋਮੀਟਰ ਹੈ, ਆਉਣ ਦਾ ਹੋਇਆ ਅੜਤਾਲੀ, ਇਹ ਸੌ ਰੁਪਈਆ ਲੈਂਦੇ ਨੇ ਇੱਥੋਂ ਦਾ ਪਰ ਕਿਲੋਮੀਟਰ ਦਾ, ਤੇ ਆਪਾਂ ਨੂੰ ਪੈ ਜਾਊਗਾ ਮਤਲਬ ਇੱਥੋਂ ਦੇ ਪੰਜ ਹਜ਼ਾਰ, ਇੰਡੀਆ ਦਾ ਮੰਨ ਲਓ ਵੀ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ ਮੰਨ ਲਓ। ਪਰ ਫਿਰ ਵੀ ਆਪਣਾ ਹੈਗਾ ਸੀ ਸਮਾਨ ਬਹੁਤ ਮਹਿੰਗਾ, ਬੈਗ, ਕੱਪੜੇ ਜੋ ਵੀ ਸੀ, ਫੋਨ ਸੀ, ਮੈਡੀਸਨ ਸੀ, ਪਾਵਰ ਬੈਂਕ, ਜਿਹੜਾ ਕੁਝ ਵੀ ਸੀ, ਚਾਰਜਰ ਸੀ ਐਪਲ ਦਾ ਓਰੀਜਨਲ, ਤੇ ਮੰਨ ਕੇ ਚਲੋ ਸੱਤ ਅੱਠ ਹਜ਼ਾਰ ਦਾ ਨੁਕਸਾਨ ਸੀ ਤੇ ਆਪਣਾ ਪੰਦਰਾਂ ਸੌ ਜਾਊਗਾ, ਦਸ ਹਜ਼ਾਰ ਦਾ ਮੰਨੋ ਮੋਟਾ ਮੋਟਾ, ਕੱਪੜੇ ਵੀ ਸੀਗੇ। ਤੇ ਆਪਾਂ ਨੂੰ ਮਿਲ ਚੁੱਕਿਆ, ਆਪਾਂ ਜਾ ਕੇ ਦੇਖਦੇ ਹਾਂ ਕਿਹੜੇ ਪੁਲਿਸ ਸਟੇਸ਼ਨ 'ਚ ਜਾਣਾ ਤੇ ਕਿਵੇਂ ਕੀ ਕੀ ਪ੍ਰੋਸੀਜਰ ਹੈ। ਆਪਣੇ ਕੋਲ ਇੱਕ ਸਲਿੱਪ ਦਿੱਤੀ ਹੋਈ ਹੈ ਜਿੱਥੇ ਮੇਰਾ ਨਾਮ ਹੈ, ਪਾਸਪੋਰਟ ਨੰਬਰ ਵਗੈਰਾ ਜੋ ਕੁਝ ਵੀ ਹੈ, ਤੇ ਆਪਾਂ ਜਾ ਕੇ ਦੇਣੀ ਹੈ। ਤੇ ਆਪਣਾ ਬੈਗ ਮਤਲਬ ਲੱਭ ਗਿਆ, thank God ਲੱਭ ਗਿਆ। ਬਾਕੀ ਜਾ ਕੇ ਦੇਖਦੇ ਹਾਂ। ਮਿੱਤਰੋ ਵਾਲਿਓ, ਸਾਨੂੰ ਮਿਲ ਗਿਆ ਆਪਣਾ ਬੈਗ, ਸਾਰਾ ਕੁਝ ਪੂਰਾ ਹੈ ਤੇ I am too much happy now. ਠੀਕ ਹੈ, ਆਪਾਂ ਜਾਂਦੇ ਹਾਂ ਉੱਥੇ ਪੁਲਿਸ ਸਟੇਸ਼ਨ, ਦੇਖਦੇ ਹਾਂ ਅੱਗੇ ਫਰਦਰ ਕੀ ਕਰਦੇ ਨੇ। ਕਰਨਾ ਤਾਂ ਕੀ ਆ, ਉਹ ਇਨਵੈਸਟੀਗੇਸ਼ਨ ਜਿਹੜੀ ਰਿਪੋਰਟ ਲਿਖੀ ਹੈ ਉਹਨੂੰ ਕਲੋਜ਼ ਕਰ ਦੇਣਗੇ ਵੀ ਹਾਂ ਅਸੀਂ ਲੱਭ ਲਿਆ, ਠੀਕ ਹੈ, ਤੇ ਮਤਲਬ ਦੇਤਾ ਸੀ ਜਿਹਦਾ ਵੀ ਸੀਗਾ। ਓਕੇ, ਕਿਉਂ ਚੱਲੇ ਆ ਇਹਦਾ ਰੀਜ਼ਨ ਤੁਹਾਨੂੰ ਮੈਂ ਐਂਡ ਤੇ ਦੱਸੂਗਾ, ਤੇ ਬਣੇ ਰਹੀਓ ਆਪਣੀ ਵੀਡੀਓ ਦੇ ਨਾਲ। ਅਸੀਂ ਕਾਹਲੀ ਕਾਹਲੀ 'ਚ ਜਾ ਰਹੇ ਹਾਂ ਬਿਲਕੁਲ, ਹੁਣੇ ਉੱਠੇ ਸੀਗੇ। ਇੱਧਰ ਆ ਰਿਹਾ ਮੀਂਹ, ਠੀਕ ਆ, ਤੇ ਅਸੀਂ ਕੀਤਾ ਆਟੋ। ਉਸ ਤੋਂ ਬਾਅਦ ਅਸੀਂ ਕੋਲਾ ਪੈਟੀ ਪੁਲਿਸ ਸਟੇਸ਼ਨ ਜਾ ਰਹੇ ਹਾਂ, ਸਾਨੂੰ ਇੱਕ ਹੈਲਪ ਦੀ ਜ਼ਰੂਰਤ ਹੈ ਤੇ ਇੱਕ ਬੰਦੇ ਨੇ ਗਾਈਡ ਵੀ ਕੀਤਾ ਇੱਥੇ। ਤੇ ਪਹਿਲਾਂ ਜਾ ਰਹੇ ਹਾਂ ਪੁਲਿਸ ਸਟੇਸ਼ਨ, ਉਸ ਤੋਂ ਬਾਅਦ ਦੱਸਦੇ ਹਾਂ ਸਾਰਾ ਕੁਝ ਵੀ ਕਾਹ ਤੋਂ ਗਏ, ਕੀ ਗੱਲਬਾਤ ਹੈ ਕੀ ਨਾ। ਬਾਕੀ ਇਹ ਉਹਨਾਂ ਨੂੰ ਡੀਲ ਕਰਨਾ ਵੀ ਔਖਾ ਹੋਊਗਾ ਕਿਉਂਕਿ ਉਹਨਾਂ ਨੂੰ ਸਿਰਫ ਸਿੰਗਲਮ ਆਉਂਦੀ ਹੈ ਜਿਹੜੀ ਇੱਥੋਂ ਦੀ ਲੈਂਗੁਏਜ ਹੈ, ਤੇ ਆਪਾਂ ਇੰਗਲਿਸ਼ 'ਚ ਗੱਲ ਕਰ ਸਕਦੇ ਹਾਂ ਜਾਂ ਹਿੰਦੀ 'ਚ ਜਾਂ ਪੰਜਾਬੀ 'ਚ, ਉਹਨਾਂ ਨੂੰ ਆਉਂਦੀ ਨਹੀਂ। ਚਲੋ ਚੱਲਦੇ ਹਾਂ, ਪਹਿਲਾਂ ਜਾ ਕੇ ਪਤਾ ਲੱਗੂਗਾ। ਬਟ ਆਪਣੇ ਨਾਲ ਮਿੱਤਰ ਆਪਣਾ, ਤੇ ਜਾ ਕੇ ਦੇਖਦੇ ਹਾਂ ਕੀ ਬਣਦਾ ਕੀ ਨਾ।
ਅੜਤਾਲੀ ਕਿਲੋਮੀਟਰ ਅਸੀਂ ਚੱਲ ਪਏ, ਛਿਆਲੀ ਕਿਲੋਮੀਟਰ ਚੱਲੇ ਮਤਲਬ, ਤੇ ਛਿਆਲੀ ਕਿਲੋਮੀਟਰ ਦਾ ਇਹਨੇ ਸਾਡੇ ਤੋਂ ਪੰਜ ਹਜ਼ਾਰ ਲਿਆ। ਤੁਸੀਂ ਇੱਥੋਂ ਸਮਝ ਸਕਦੇ ਹੋ ਮਤਲਬ ਕਿ ਕਿੰਨੀ ਮਹਿੰਗੀ ਕੰਟਰੀ ਹੈ। Okay, thank you, thank you so much. ਅੜਤਾਲੀ kilometre ਦਾ ਇਹਨੇ ਪੰਜ ਹਜ਼ਾਰ ਲਿਆ, ਮਤਲਬ ਤੁਸੀਂ ਸਮਝ ਸਕਦੇ ਹੋ ਕਿੰਨੀ ਐਕਸਪੈਂਸਿਵ ਕੰਟਰੀ ਹੈ, ਠੀਕ ਆ। ਤੇ ਹੁਣ ਆਪਾਂ ਚੱਲਦੇ ਹਾਂ ਪੁਲਿਸ ਸਟੇਸ਼ਨ ਤੇ ਉੱਥੇ ਦਿਖਾਉਂਦੇ ਆ ਬੈਗ, ਜਿਹੜੀ ਕੰਪਲੇਨ ਉਹਨਾਂ ਨੇ ਪਾਈ ਸੀ ਉਹ ਖਤਮ ਕਰ ਦੇਣਗੇ, ਮਤਲਬ ਕਿ ਹਾਂ ਬੈਗ ਸਾਨੂੰ ਮਿਲ ਗਿਆ, ਹੁਣ ਨਹੀਂ ਭੁੱਲਦੇ। ਔਰ ਇਹ ਪੁਲਿਸ ਸਟੇਸ਼ਨ ਸਾਹਮਣੇ, ਆਪਾਂ ਚੱਲਦੇ ਹਾਂ। ਮੀਂਹ ਪੈਣ ਲੱਗ ਗਿਆ, ਮੀਂਹ ਸ਼ੁਰੂ ਹੋ ਗਿਆ, ਮੀਂਹ। ਬੀਚ ਦਾ ਨਜ਼ਾਰਾ ਘੈਂਟ ਹੋਊਗਾ ਪੂਰਾ। This is the police station. ਬੰਦਾ ਜਗਾੜੀ ਹੈ, ਇਕੱਲੇ ਇੰਡੀਆ 'ਚ ਜਗਾੜੀ ਨਹੀਂ ਹੁੰਦੇ। ਇਹ ਕਹਿੰਦਾ ਕਹਿੰਦਾ ਵੀ ਜੇ ਮੈਂ ਕਿਸੇ ਇੱਕ ਇੱਥੇ ਜਵੈਲਰੀ ਸ਼ਾਪ ਹੈ ਵੀ ਜੇ ਉੱਥੇ ਕਿਸੇ ਟੂਰਿਸਟ ਨੂੰ ਜਾ ਕੇ ਮੈਂ ਵਿਜ਼ਿਟ ਕਰਾਉਣਾ ਤੇ ਤੁਸੀਂ ਬਸ ਘੁੰਮਣਾ ਉੱਥੇ, ਤੇ ਕਹਿੰਦਾ ਮੈਨੂੰ ਦੋ ਲੀਟਰ ਪੈਟਰੋਲ ਫਰੀ ਮਿਲ ਜੂਗਾ। ਪਹਿਲਾਂ ਇਹਨੇ ਮੰਗਿਆ ਅਸੀਂ ਜਿੱਥੇ ਜਾਣਾ ਹੈ ਛੇ ਸੌ ਰੁਪਈਆ, ਉਸ ਤੋਂ ਬਾਅਦ ਅਸੀਂ ਕਿਹਾ ਵੀ ਤੈਨੂੰ ਦੋ ਲੀਟਰ ਪੈਟਰੋਲ ਵੀ ਇੱਥੇ ਸਸਤਾ ਮਿਲ ਰਿਹਾ, ਠੀਕ ਹੈ, ਕਿਉਂਕਿ ਇੱਥੇ Sri lanka 'ਚ ਚਾਰ ਸੌ ਰੁਪਏ ਲੀਟਰ ਹੈ, ਤੇ ਇਹਨੂੰ ਦੋ ਲੀਟਰ ਪੈਟਰੋਲ ਮਿਲ ਜੂਗਾ ਫਰੀ, ਅਸੀਂ ਵਗ ਜਾਂਗੇ, ਚੱਲ ਦਸ ਮਿੰਟ ਘੁੰਮ ਆਵਾਂਗੇ, ਇਹਨੂੰ ਪੈਟਰੋਲ ਫਰੀ ਬਣ ਜੂਗਾ। ਤੇ ਅਸੀਂ ਸੌ ਰੁਪਈਆ ਕੀਤਾ ਇਹਦੇ ਨਾਲ, ਨਹੀਂ ਛੇ ਸੌ ਮੰਗਦਾ ਸੀ। ਚਲੋ ਇਹ ਵੀ ਠੀਕ ਹੈ, ਇਹਦਾ ਦੋ ਲੀਟਰ ਪੈਟਰੋਲ ਆ ਜੂਗਾ ਅੱਠ ਸੌ ਰੁਪਈਆ ਦਾ, ਵਧੀਆ ਗੱਲ ਹੈ। ਚਲੋ ਜਗਾੜੀ ਬੰਦੇ ਇੱਥੇ ਹੀ ਬਹੁਤ ਨੇ। ਮੀਂਹ ਪੈ ਰਿਹਾ ਪੂਰਾ ਤੇ ਮੈਂ ਬਹੁਤ ਖੁਸ਼ ਹਾਂ ਕਿ ਬੈਗ ਮਿਲ ਗਿਆ ਆਪਾਂ ਨੂੰ ਵਾਪਸ। ਮੇਰਾ ਸਮਾਨ ਸੀਗਾ ਬਹੁਤ, ਤੇ ਹੁਣ ਨਹੀਂ ਮਤਲਬ ਇਹਨੂੰ ਉਹ ਕਰਦੇ ਆਪਾਂ ਛੱਡਦੇ, ਠੀਕ ਹੈ ਨਾ।
ਤੇ ਮੇਨ ਗੱਲ ਕੀ ਸੀਗੀ, ਅਸੀਂ ਜਿਹੜਾ ਮਤਲਬ ਸਾਡਾ ਹੋਟਲ ਸੀਗਾ ਉਹ ਅਸੀਂ ਚੈੱਕ ਆਊਟ ਕੀਤਾ। ਉਸ ਤੋਂ ਬਾਅਦ ਇੱਕ ਬੰਦਾ ਮਿਲਿਆ ਸਾਨੂੰ, ਉਹ ਸ਼ਾਇਦ ਦੁਬਈ 'ਚ ਕੰਮ ਕਰਦਾ ਸੀਗਾ ਪਹਿਲਾਂ, ਹਿੰਦੀ ਬੋਲਦਾ ਸੀ ਉਹ, ਤੇ ਉਹਨੇ ਸਾਨੂੰ ਲਿਫਟ ਦਿੱਤੀ ਇੱਕ ਸ਼ੌਪ ਤੋਂ ਮਤਲਬ ਬੱਸ ਸਟੈਂਡ ਤੱਕ ਦੀ। ਅਸੀਂ ਜਾਣਾ ਸੀਗਾ ਮੇਨ ਸਿਟੀ ਕੋਲੰਬੋ, ਠੀਕ ਹੈ, ਉੱਥੇ ਜਿਹੜੀਆਂ ਵੀ ਚੀਜ਼ਾਂ ਸੀਗੀਆਂ ਉਹ ਦੇਖਣੀਆਂ ਸੀ, ਐਕਸਪਲੋਰ ਕਰਨਾ ਸੀਗਾ। ਤੇ ਅਸੀਂ ਟਰੋਲੀ ਬੈਗ ਸੀਗੇ ਜਿਹੜੇ ਉਹ ਡਿੱਗੀ ਦੇ ਵਿੱਚ ਰੱਖਤੇ, ਜਿੱਦਾਂ ਕਿ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਣਾ। ਤੇ ਜਿਹੜਾ ਮੇਰਾ ਬੈਕਪੈਕ ਸੀਗਾ ਉਹ ਇਹ ਪਿੱਛੇ ਬੈਠਾ ਸੀਗਾ, ਮੈਂ ਅੱਗੇ ਬੈਠਾ ਸੀਗਾ ਮੂਹਰੇ, ਤੇ ਮੈਂ ਇਹਨੂੰ ਫੜਾਤਾ ਕਿਉਂਕਿ ਮੈਂ ਅੱਗੇ ਬੈਠਣ 'ਚ ਤੰਗ ਹੋ ਰਿਹਾ ਸੀਗਾ। ਚਲੋ ਗੱਲਾਂ ਗੱਲਾਂ 'ਚ ਖਿਆਲ ਨਹੀਂ ਰਿਹਾ ਹੈਗਾ, ਗੱਲਾਂ ਬਾਤਾਂ ਮਾਰੀਆਂ ਬਾਈ ਨਾਲ, ਬਲੌਗ ਬਣਾਇਆ ਉਹਦੇ ਨਾਲ, ਤੇ ਸਾਨੂੰ ਬੱਸ ਸਟੈਂਡ 'ਤੇ ਛੱਡਤਾ ਉਹਨੇ। ਟਰੋਲੀ ਬੈਗ ਸੀਗੇ ਸਾਡੇ, ਅਸੀਂ ਕੱਢ ਲਏ ਤੇ ਉਹ ਬੈਗ ਵਿੱਚੇ ਰਹਿ ਗਿਆ, ਅਸੀਂ ਭੁੱਲ ਗਏ ਦੋਨੋਂ ਜਣਿਆਂ ਦੇ ਚਿੱਤ ਚੇਤੇ ਹੀ ਨਹੀਂ ਆਇਆ ਕਿ ਬੈਗ ਵਿੱਚੋਂ ਕੱਢਣਾ। ਹਾਂ, ਅਸੀਂ ਅੱਧਾ ਕੁ ਘੰਟਾ ਉੱਥੇ ਖੜ੍ਹੇ ਤੇ ਆਟੋ ਵਗੈਰਾ ਨੂੰ ਪੁੱਛਿਆ, ਉਹ ਮੰਨੇ ਨਹੀਂ ਹੈਗੇ ਜਾਣ ਤੱਕ, ਤੇ ਅਸੀਂ ਇੱਕ ਬੱਸ 'ਚ ਬਹਿ ਗਏ। ਜਦੋਂ ਬੱਸ 'ਚ ਅਸੀਂ ਅੱਧੇ ਘੰਟੇ ਦਾ ਸਫ਼ਰ ਕੀਤਾ ਕੋਲੰਬੋ ਜਾਣ ਵਾਸਤੇ, ਤੇ ਮੇਰੇ ਰਾਹ 'ਚ ਯਾਦ ਆਇਆ, ਮੈਂ ਇਹਨੂੰ ਪੁੱਛਿਆ ਮੈਂ ਆਪਣਾ ਬੈਗ, ਇਹ ਕਹਿੰਦਾ ਬੈਗ ਤਾਂ ਕਹਿੰਦਾ ਡਿੱਗੀ 'ਚ ਰੱਖਿਆ ਹੋਣਾ ਤੂੰ। ਮੈਂ ਨਾ, ਮੈਂ ਰੱਖਿਆ ਨਹੀਂ ਹੈਗਾ। ਫਿਰ ਅਸੀਂ ਦਿਮਾਗ ਲਾਇਆ ਵੀ ਉਹਦਾ ਗੱਡੀ 'ਚ ਰਹਿ ਗਿਆ। ਸੋਚੀ ਜਾਈਏ ਸੋਚੀ ਜਾਈਏ ਬਈ ਕੀ ਬਣੂਗਾ, ਨਾ ਬੰਦੇ ਦਾ ਨੰਬਰ ਆ, ਜੇ ਤਾਂ ਟੈਕਸੀ ਹੁੰਦੀ ਬੁੱਕ ਕੀਤੀ ਹੁੰਦੀ ਤਾਂ ਵੀ ਬੰਦੇ ਦਾ ਨੰਬਰ ਆ ਜਾਂਦਾ, ਅਤਾ ਪਤਾ ਆ ਜਾਂਦਾ, ਗੱਡੀ ਦਾ ਨੰਬਰ ਆ ਜਾਂਦਾ, ਬਟ ਕਰੀਏ ਕੀ। ਚਲੋ ਮਨ ਮਾਰ ਕੇ ਬਹਿ ਗਏ ਵੀ ਬਹੁਤ ਪਰੇਸ਼ਾਨ ਮੈਂ ਉਹਦੇ, ਬਹੁਤ ਦੁਖੀ। ਇਹ ਕਹਿੰਦਾ ਵੀ ਹੁਣ ਤਾਂ ਹੋ ਗਿਆ ਹੋ ਗਿਆ, ਅੱਗੇ ਦਾ ਜਿਹੜਾ ਆਪਣਾ ਟੂਰ ਹੈ ਉਹਨੂੰ ਖਰਾਬ ਨਾ ਕਰ, ਜਿਹੜਾ ਕੁਛ ਹੋ ਗਿਆ ਤਾਂ ਆਪਾਂ ਉਹਨੂੰ ਕੁਛ ਨਹੀਂ ਕਰ ਸਕਦੇ, ਨਾ ਆਪਾਂ ਨੂੰ ਮਿਲ ਸਕਦਾ। ਵੀ ਜੇ ਬੰਦੇ ਦਾ ਅਤਾ ਪਤਾ ਹੁੰਦਾ ਆਪਾਂ ਚਲੇ ਜਾਂਦੇ ਹੁਣ ਵੀ, ਅਤੇ ਆਪਾਂ ਕੁਛ ਨਹੀਂ ਕਰ ਸਕਦੇ। ਚਲੋ ਅਸੀਂ ਕਰਦੇ ਕਰਾਂਦੇ ਵੀ ਕੋਲੰਬੋ ਪਹੁੰਚ ਗਏ। ਕੁਛ ਖਾਣ ਦਾ ਜੀਅ ਨਹੀਂ ਕੀਤਾ, ਕੁਛ ਪੀਣ ਦਾ ਨਹੀਂ ਕੀਤਾ, ਕਿਉਂਕਿ ਬਹੁਤ ਸਮਾਨ ਸੀ ਉਹਦੇ ਵਿੱਚ। ਉਹਦੇ ਵਿੱਚ ਕੀ ਸੀਗਾ, ਐਪਲ ਦਾ ਮੇਰਾ ਚਾਰਜਰ ਸੀਗਾ ਦੋ, ਅਤੇ ਪਾਵਰ ਬੈਂਕ ਸੀਗਾ ਮੇਰਾ, ਸੈਕੰਡਰੀ ਫੋਨ ਸੀਗਾ ਵੀਵੋ ਦਾ, ਅਤੇ ਮੇਰੇ ਕੱਪੜੇ ਸੀਗੇ, ਚੱਪਲਾਂ ਵਗੈਰਾ, ਡੇਲੀ ਯੂਜ਼ ਦਾ ਸਮਾਨ, ਏ ਟੂ ਜ਼ੈਡ ਚੀਜ਼, ਮੈਡੀਸਨਸ ਮੇਰੀਆਂ ਅਤੇ ਖਾਣ ਪੀਣ ਦਾ ਸਮਾਨ ਜਿਹੜਾ ਅਸੀਂ ਕੈਰੀ ਕਰਦੇ ਹਾਂ ਨਾਲ ਉਹ ਸੀਗਾ। ਮੇਨ ਗੱਲ ਵੀ ਉਹਦੇ ਬਿਨਾਂ ਆਪਣਾ ਸਰਵਾਈਵ ਨਹੀਂ ਹੋ ਸਕਦਾ ਸੀ, ਮੇਨ ਚੀਜ਼ਾਂ ਅਤੇ ਚਾਰਜਰ ਚੂਰਜਰ ਬਿਨਾਂ ਤੁਹਾਨੂੰ ਪਤਾ ਹੈ। ਨਵਾਂ ਲੈਣ ਨੂੰ ਖੜ੍ਹੇ, ਬਹੁਤ ਮਹਿੰਗਾ ਬੋਲ ਰਹੇ ਸੀ ਬਈ, ਚੱਪਲਾਂ ਚੁੱਪਲਾਂ ਨੂੰ ਵੀ ਉੱਥੇ ਬਹੁਤ ਮਹਿੰਗਾ ਬੋਲ ਰਹੇ ਸੀਗੇ, ਕਿਉਂਕਿ ਨਵੇਂ ਬਾਹਰਲੇ ਦੇਖ ਕੇ ਆਲਰੇਡੀ ਬੰਦੇ ਐਂ ਸੋਚਦੇ ਨੇ ਵੀ ਲੈਣਗੇ ਤਾਂ ਹੀ ਜੇ ਪੁੱਛਿਆ। ਅਤੇ ਅਸੀਂ ਲਈਆਂ ਨਹੀਂ ਹੈਗੀਆਂ ਉੱਥੋਂ ਮਤਲਬ ਚੀਜ਼ਾਂ। ਅਤੇ ਅਸੀਂ ਕਰਦੇ ਕਰਾਂਦੇ ਹੋਟਲ 'ਚ ਆ ਗਏ, ਕਹਿੰਦਾ ਰੈਸਟ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕੀ ਚੀਜ਼ ਦੀ ਆਪਾਂ ਨੂੰ ਲੋੜ ਹੈ। ਜਿਹੜੀ ਚੀਜ਼ ਦੀ ਜ਼ਿਆਦਾ ਲੋੜ ਹੈ ਕਹਿੰਦਾ ਆਪਾਂ ਉਹ ਲੈ ਲਾਂਗੇ, ਜਿਹੜੀ ਚੀਜ਼ ਕਹਿੰਦੀ ਸਰੂਗਾ ਆਪਾਂ ਛੱਡ ਦਾਂਗੇ। ਮੈਂ ਠੀਕ ਹੈ, ਇਹ ਵੀ ਠੀਕ ਹੈ। ਅਸੀਂ ਚਲੇ ਗਏ ਬਾਈ, ਜਾ ਕੇ ਉਹ ਦਿਨ ਕੱਢਿਆ ਅਸੀਂ ਰਾਤ ਤੱਕ, ਹੈ ਨਾ। ਅਗਲੇ ਦਿਨ ਮੈਂ ਪਾਣੀ ਦੀ ਬੋਤਲ ਲੈਣ ਗਿਆ ਰਿਸੈਪਸ਼ਨ 'ਚ। ਰਿਸੈਪਸ਼ਨ 'ਤੇ ਗਿਆ ਅਤੇ ਉਹ ਬੰਦਾ ਮਤਲਬ ਮੈਨੂੰ ਐਂ ਐਂ ਕਹਿ ਕੇ ਗੱਲਬਾਤ ਛਿੜ ਗਈ ਕੋਈ ਨਾ ਕੋਈ, ਅਤੇ ਮੈਂ ਕਿਹਾ ਮੇਰਾ ਬੈਗ ਐਂ ਕਰਕੇ ਯਾਰ ਕੱਲ੍ਹ ਗੱਡੀ 'ਚ ਰਹਿ ਗਿਆ। ਕਹਿੰਦਾ ਤੇਰੇ ਕੋਲ ਕੋਈ ਟੈਕਸੀ ਦਾ ਨੰਬਰ, ਕੁਛ ਵੀ ਬੰਦੇ ਦਾ ਨੰਬਰ, ਕੁਛ ਵੀ ਬੁਕਿੰਗ I D, ਕੁਛ ਵੀ। ਮੈਂ ਉਹ ਟੈਕਸੀ ਨਹੀਂ ਸੀ ਬਾਈ, ਉਹ ਮੈਂ ਲਿਫਟ ਦਿੱਤੀ ਕਿਸੇ ਨੇ। ਕਹਿੰਦਾ ਅੱਛਾ, ਕੁਛ ਵੀ ਨਹੀਂ ਤੇਰੇ ਕੋਲ? ਮੈਂ ਨਾ ਯਾਰ। ਕਹਿੰਦਾ ਫਿਰ ਤਾਂ ਔਖਾ ਹੈ, ਜੇ ਹੁੰਦਾ ਕੁਛ ਤਾਂ ਪੁਲਿਸ ਲੱਭ ਦਿੰਦੀ। ਮੈਂ ਯਾਰ ਹੁਣ ਤਾਂ ਹੈ ਨਹੀਂ ਗਾ ਕੁਛ। ਚਲੋ ਮੈਂ ਮਨ ਜਾ ਮਾਰ ਕੇ ਮੈਂ ਉਹੀ ਵੀਡੀਓਜ਼ ਦੁਬਾਰਾ ਦੇਖੀ, ਮੈਂ ਕਿੱਥੇ ਭੁੱਲਿਆ ਸੀ, ਕਿਵੇਂ ਭੁੱਲਿਆ। ਉਹ ਵੀਡੀਓ ਜਦ ਦੇਖੀ ਮੇਰੇ ਦਿਮਾਗ 'ਚ ਆਇਆ ਕਿ ਗੱਡੀ ਦਾ ਨੰਬਰ ਆ ਰਿਹਾ ਹੈ ਮੂਹਰਿਓਂ, ਅਤੇ ਮੈਂ ਇਹਨੂੰ ਦੱਸੀ ਉਹ ਗੱਲ, ਇਹ ਕਹਿੰਦਾ ਅੱਛਾ ਜੀ ਆ ਰਿਹਾ। ਫਿਰ ਅਸੀਂ ਸੋਚਿਆ ਵੀ ਪੁਲਿਸ ਸਟੇਸ਼ਨ 'ਤੇ ਚੱਲਦੇ ਹਾਂ, ਅਤੇ ਅਸੀਂ ਜਾਣ ਦੀ ਸਲਾਹ ਬਣਾਈ। ਆ ਸਾਡੀ ਨੈਕਸਟ ਡੇ ਸਾਡੀ ਫਲਾਈਟ ਸੀਗੀ ਇੱਥੋਂ ਮਲੇਸ਼ੀਆ ਦੀ, ਅਤੇ ਅਸੀਂ ਸੋਚਿਆ, ਇਹ ਕਹਿੰਦਾ ਕਹਿੰਦਾ ਮਿਲਦਾ ਨਹੀਂ, ਕਹਿੰਦਾ ਪਹਿਲੀ ਗੱਲ ਕਹਿੰਦਾ ਮਿਲਦਾ ਹੀ ਨਹੀਂ, ਇੰਡੀਆ ਵਰਗੀ ਪੁਲਿਸ ਹੋਊਗੀ ਹਰੇਕ ਕਿਤੇ, ਹੈ ਨਾ। ਅਤੇ ਕਹਿੰਦਾ ਹਫ਼ਤਾ ਲੱਗ ਜਾਊਗਾ, ਪੰਦਰਾਂ ਦਸ ਦਿਨ ਲੱਗ ਜਾਣ, ਪੰਜ ਦਿਨ ਲੱਗ ਜਾਣਗੇ। ਮੈਂ ਚੱਲ ਕੋਈ ਨਹੀਂ,
मैंने कहा मिल जाएगा लेकिन टाइम नहीं पता कितना टाइम लगेगा।
ਪਰ ਟਾਈਮ ਲੱਗੂਗਾ। ਹਾਂ, ਤੈਂ ਤਾਂ ਉਹੀ ਕੰਮ ਸੋਚਿਆ ਵੀ ਸਾਰੀ ਕੰਟਰੀ 'ਚ ਉਹੀ ਕੰਮ ਹੁੰਦਾ ਹੈ।
हाँ, जैसे हमारी कंट्री में होता है ढीले ढीले काम, ऐसी मैंने सोचा यहाँ भी शायद ऐसे ही हो।
ਇਹਨੇ ਆਪਣੇ ਵਾਂਗੂ ਸੋਚ ਲਿਆ ਹਾਂ ਵੀ ਵੀ ਅਮਰੀਕਾ ਵਰਗੀ ਐਡਵਾਂਸ ਤਾਂ ਹੈ ਨਹੀਂ ਗੀ, ਠੀਕ ਹੈ।
हाँ। <laughs>
ਅਤੇ ਅਸੀਂ ਚਲੋ ਫਿਰ ਵੀ ਅਸੀਂ ਥਾਣੇ ਪੁੱਜੇ ਦੋਏ ਜਣੇ ਆਟੋ ਲੈ ਕੇ, ਅਸੀਂ ਵਗ ਗਏ ਉੱਥੇ। ਪੁਲਿਸ ਆਫਿਸਰ ਸੀਗੇ, ਉਹਨਾਂ ਨੇ ਸਾਰੀ ਗੱਲਬਾਤ ਸਾਡੀ ਪੁੱਛੀ ਅਤੇ ਉਹ ਕਹਿੰਦੇ ਵੀ ਤੁਸੀਂ ਟੂਰਿਸਟ ਹੋ, ਮਤਲਬ ਬਾਹਰੋਂ ਆਏ? ਹਾਂ। ਅਤੇ ਉਹਨਾਂ ਨੇ ਟੂਰਿਜ਼ਮ ਪੁਲਿਸ ਕੋਲ ਭੇਜਤਾ ਸਾਨੂੰ। ਉਹ ਬੰਦਿਆਂ ਕੋਲੇ ਅਸੀਂ ਗਏ, ਸਾਰੀ ਉਹਨਾਂ ਨੇ ਹੱਡ ਬੀਤੀ ਸੁਣੀ ਸਾਡੀ। ਮੇਰੇ ਤੋਂ ਜਿਹੜੀਆਂ ਫਿਲ ਕਰਾਈਆਂ ਡਿਟੇਲਸ, ਦੋ ਤਿੰਨ ਪੇਪਰ ਸੀਗੇ, ਏ ਟੂ ਜ਼ੈਡ ਚੀਜ਼, ਬੈਗ ਦਾ ਕਲਰ, ਕੀ ਕੀ ਚੀਜ਼ਾਂ ਸੀ ਵਿੱਚ, ਕਿੱਥੋਂ ਆਇਆ, ਕੀ ਗੱਲਬਾਤ ਹੋਈ, ਕਿਹੜਾ ਟੈਕਸੀ ਦਾ ਨੰਬਰ, ਕੀ ਕੁਛ, ਮਤਲਬ ਡਿਟੇਲ ਲੈ ਲਈ ਦੋ ਪੇਜਾਂ 'ਤੇ ਮੇਰੇ ਸਾਈਨ ਸੂਨ ਕਰਾ ਲਏ।
डिटेल ली थी सारी, हाँ।
ਅਤੇ ਉਹਨਾਂ ਨੇ ਵਧੀਆ ਮਤਲਬ ਸਾਡੇ ਨਾਲ ਵਿਵਹਾਰ ਕੀਤਾ। ਅਤੇ ਜਿਹੜਾ ਮੇਨ ਸੀਗਾ ਉਹਨਾਂ ਦਾ ਥਾਣੇ ਦਾ ਮੁਖੀ, ਉਹ ਵੀ ਆਇਆ, ਉਹਨੇ ਵੀ ਗੱਲਬਾਤ ਕੀਤੀ, ਸਾਨੂੰ ਪਾਣੀ ਪੂਣੀ ਪਿਆਇਆ ਵਧੀਆ।
सही सपोर्ट किया, मतलब सही से सपोर्टिंग।
ਹਾਂ ਵਧੀਆ, ਆਪਾਂ ਨੂੰ ਕੋਈ ਵੀ ਇੱਕ ਤਰ੍ਹਾਂ ਦਾ ਉਹ ਵਰਡ ਨਹੀਂ ਬੋਲਿਆ ਉਹਨਾਂ ਨੇ ਜਮ੍ਹਾਂ ਵੀ, ਹੈ ਨਾ, ਬਹੁਤ ਪਿਆਰ ਨਾਲ ਸਾਨੂੰ ਕਿਹਾ।
हाँ। नहीं, प्यार से चीज़ें समझी समझाई। हम्म,
ਅਸੀਂ ਪੁੱਛਿਆ ਵੀ ਕਦੋਂ ਤੱਕ ਮਿਲ ਸਕਦਾ, ਵੀ ਸਾਡੀ ਨੈਕਸਟ ਡੇ ਫਲਾਈਟ ਹੈ। ਅਤੇ ਉਹਨਾਂ ਨੇ ਕਿਹਾ ਵੀ ਸ਼ਾਮ ਤੱਕ, ਅੱਜ ਸ਼ਾਮ ਤੱਕ। ਅਸੀਂ ਬਹੁਤ ਖੁਸ਼ ਹੋਏ ਕਿ ਹਾਂ, ਉਹ ਚੀਜ਼ 'ਤੇ ਖਰੇ ਉਤਰ ਰਹੇ ਨੇ ਜਿਹੜੀ ਅਸੀਂ ਸੋਚ ਕੇ ਆਏ ਸੀ, ਮਤਲਬ ਜੋ ਚੀਜ਼ ਅਸੀਂ ਸੋਚੀ ਸੀ ਉਹ ਸੇਮ ਹੋ ਰਹੀ ਹੈ। ਅਤੇ ਉਹਨਾਂ ਨੇ ਮੇਰੇ ਤੋਂ ਪੁੱਛਿਆ ਵੀ ਕੀ ਕੀ ਪ੍ਰੂਫਸ ਨੇ ਤੇਰੇ ਕੋਲ, ਕੀ ਕੁਛ ਵੀ ਹੈ ਜਿਹਦੇ ਨਾਲ ਅਸੀਂ ਕਲੂ ਨੇ ਹੈ ਨਾ, ਜਿਹੜਾ ਕੁਛ ਵੀ ਗੱਡੀ ਤੱਕ ਪਹੁੰਚ ਸਕੀਏ, ਮਾਲਕ ਤੱਕ। ਅਤੇ ਮੈਂ ਬਲੌਗ 'ਚ ਮੈਂ ਸਕਰੀਨਸ਼ੋਟ ਲੈ ਰੱਖੀ ਸੀ, ਉਹ ਮੈਂ ਦਿਖਾ ਦੂੰਗਾ ਤੁਹਾਨੂੰ। ਗੱਡੀ ਦਾ ਨੰਬਰ ਸੀ ਸਾਡੇ ਕੋਲ, ਬੰਦੇ ਦੀ ਫੋਟੋ ਸੀ ਅਤੇ ਇੱਕ ਗੱਡੀ ਦਾ ਜਿਹੜਾ ਮਾਡਲ ਵਗੈਰਾ ਸੀ, ਕਲਰ ਵਗੈਰਾ ਉਹ ਸੀਗਾ। ਅਤੇ ਉਹਨਾਂ ਨੇ ਨਾਲ ਦੀ ਨਾਲ ਆਰ ਟੀ ਓ ਵਗੈਰਾ ਨੂੰ ਕਾਲ ਕੀਤੀ ਸਾਡੇ ਸਾਹਮਣੇ ਹੀ ਜਮਾਂ ਦਸਾਂ ਮਿੰਟਾਂ ਦੇ ਵਿੱਚ, ਅਤੇ ਉਹ ਨੰਬਰ ਵਗੈਰਾ ਪਤਾ, ਕਿਉਂ ਆਰ ਟੀ ਓ ਕੋਲ ਤਾਂ ਸਾਰੀ ਡਿਟੇਲ ਹੁੰਦੀ ਹੈ, ਉਹਨਾਂ ਨੇ ਕੱਢ ਕੇ ਦਿੱਤਾ ਵੀ ਇਹ ਏਰੀਏ ਦੀ ਗੱਡੀ ਹੈ, ਇਹ ਸਾਰਾ ਸਿਸਟਮ ਇਹ ਹੈ, ਇਹਦਾ ਮਾਲਕ ਹੈ, ਇੱਥੋਂ ਇਹਦਾ ਪਤਾ ਹੈ। ਜਿਹੜਾ ਪਤਾ ਸੀਗਾ ਉੱਥੋਂ ਦੇ ਥਾਣੇ ਨੂੰ ਕਾਲ ਕੀਤੀ ਉਹਨਾਂ ਨੇ ਨਾਲ ਦੀ ਨਾਲ, ਅਤੇ ਉੱਥੇ ਉਹਨਾਂ ਨੇ ਕਿਹਾ ਵੀ ਐਂ ਕਰਕੇ ਟੂਰਿਸਟ ਨੇ ਅਤੇ ਬਹੁਤ ਪਰੇਸ਼ਾਨ ਨੇ, ਇਹਨਾਂ ਦਾ ਬੈਗ ਹੈ ਅਤੇ ਮੇਨ ਸਮਾਨ ਹੈ, ਅਤੇ ਤੁਸੀਂ ਗੱਡੀ ਦਾ ਪਤਾ ਕਰੋ ਅਤੇ ਇਹਨਾਂ ਦੀ ਫਲਾਈਟ ਹੈ। ਉਹਨਾਂ ਨੇ ਗੱਡੀ ਦਾ ਬਈ ਪਤਾ ਕਰਤਾ। ਅਸੀਂ ਬਸ ਉੱਥੋਂ ਕਹਿ ਕਵਾ ਕੇ ਉਹਨਾਂ ਨੂੰ ਵੀ ਹਾਂ ਕਦੋਂ ਤੱਕ ਮਿਲੂ, ਉਹਨਾਂ ਨੇ ਸਾਨੂੰ WhatsApp number ਦੇ ਦਿੱਤੇ ਆਪਣੇ ਅਤੇ ਸਾਡਾ ਲੈ ਲਿਆ। ਅਸੀਂ ਕਹਿੰਦੇ ਤੁਹਾਨੂੰ ਇਨਫੋਰਮ ਕਰਾਂਗੇ ਜਾਂ ਤੁਸੀਂ ਮਤਲਬ ਤੁਸੀਂ ਪੁੱਛ ਸਕਦੇ ਹੋ ਸਾਡੇ ਤੋਂ ਜਦੋਂ ਮਰਜ਼ੀ। ਅਸੀਂ ਬਸ ਬੀਚ 'ਤੇ ਘੁੰਮ ਕੇ ਪੰਦਰਾਂ ਕੁ ਮਿੰਟ ਘੁੰਮ ਕੇ ਅਤੇ ਅਸੀਂ ਹੋਟਲ ਹੀ ਪਹੁੰਚੇ ਸੀ। ਅੱਧਾ ਘੰਟਾ ਹੋਇਆ ਸਾਨੂੰ, ਨਾਲ ਦੀ ਨਾਲ ਕਾਲ ਆ ਗਈ ਉਹਨਾਂ ਦੀ WhatsApp 'ਤੇ ਕਾਲ ਆ ਗਈ ਜੇ। ਉਸ ਤੋਂ ਬਾਅਦ ਸਾਨੂੰ ਦੱਸਿਆ ਗਿਆ ਵੀ ਤੁਹਾਡਾ ਬੈਗ ਹੈ ਜਿਹੜਾ ਉਹ ਮਿਲ ਗਿਆ ਅਤੇ ਤੁਸੀਂ ਮਤਲਬ ਜਿਹੜਾ ਥਾਣਾ ਉਹ ਹੈਗਾ ਸੀਗਾ ਜਿਹਦੇ 'ਚ ਵਿੱਚ ਉਹ ਮਾਲਕ ਪੈਂਦਾ ਸੀਗਾ ਨਾ ਗੱਡੀ ਦਾ, ਅਤੇ ਤੁਸੀਂ ਉੱਥੋਂ ਜਾ ਕੇ ਮਤਲਬ ਲੈ ਲਓ। ਉਹਨਾਂ ਨੇ ਮਤਲਬ ਪੁਲਿਸ ਇੰਨੀ ਵਧੀਆ ਸੀਗੀ ਨਹੀਂ ਯਾਰ ਉੱਥੇ, ਉਹਨਾਂ ਨੇ ਆਟੋ ਵਗੈਰਾ ਆਪ ਰੋਕ ਕੇ ਉਹ ਬੰਦੇ ਨੂੰ ਕਿਹਾ ਵੀ ਉੱਥੇ ਥਾਣੇ 'ਚ ਲੈ ਕੇ ਜਾਣਾ, ਉੱਥੋਂ ਬੈਗ ਲੈ ਕੇ ਇੱਥੇ ਵਾਪਸ ਆਉਣਾ। ਹਾਲਾਂਕਿ ਪੇ ਅਸੀਂ ਕੀਤਾ, ਬਟ ਫਿਰ ਵੀ ਯਾਰ ਇੰਨਾ ਕੌਣ ਕਰਦਾ ਹੁੰਦਾ ਨਾ। ਸਾਡੇ ਨਾਲ ਵਧੀਆ ਵਿਵਹਾਰ ਕੀਤਾ ਪੁਲਿਸ ਨੇ ਅਤੇ ਸਾਨੂੰ ਬੈਗ ਮਿਲ ਗਿਆ। ਸਾਨੂੰ Sri lanka ਦੇ ਪੰਜ ਹਜ਼ਾਰ ਰੁਪਏ ਦਿੱਤਾ ਸੀ ਆਟੋ ਵਾਲੇ ਨੂੰ ਅਪ ਐਂਡ ਡਾਊਨ ਦਾ, ਚਾਲੀ ਬਿਆਲੀ ਕਿਲੋਮੀਟਰ ਸੀ ਉੱਥੋਂ। ਅਤੇ ਜਿਹੜਾ ਅੱਗੇ ਆਫੀਸਰ ਸੀਗਾ ਨੈਕਸਟ ਜਿਹੜਾ ਥਾਣਾ ਸੀਗਾ, ਉਹ ਵੀ ਯੰਗ ਮੈਨ ਸੀਗਾ, ਉਹਨੇ ਵਧੀਆ ਰਿਸਪੈਕਟ ਕੀਤੀ ਸਾਡੀ ਅਤੇ ਸਾਨੂੰ ਕਿਹਾ ਵੀ ਸਾਰਾ ਸਮਾਨ ਚੈੱਕ ਕਰ ਇਸੇ ਟਾਈਮ ਜਿਹੜਾ ਕੁਛ ਵੀ ਤੇਰਾ ਹੈਗਾ ਸੀਗਾ ਵੀ ਪੂਰਾ। ਮੈਂ ਕਿਹਾ ਹਾਂਜੀ ਪੂਰਾ। ਜੇ ਨਾ ਹੁੰਦਾ ਤਾਂ ਉਹ ਦੁਬਾਰਾ ਮਤਲਬ ਉੱਥੇ ਕਾਲ ਕਰਦੇ ਜਾਂ ਫਿਰ ਉੱਥੇ ਜਾਂਦੇ ਹੈ ਨਾ, ਜਿਹੜਾ ਕੁਛ ਵੀ ਸੀਗਾ, ਜਿਹੜਾ ਕਾਰ ਡਰਾਈਵਰ ਸੀਗਾ। ਅਤੇ ਇੱਥੇ ਗਲਤੀ ਬਈ ਕਾਰ ਵਾਲੇ ਦੀ ਵੀ ਨਹੀਂ ਕਿ ਅਸੀਂ ਪੁਲਿਸ ਕੰਪਲੇਨ ਕਰਤੀ ਹੈ ਨਾ, ਉਹਦੀ ਜਮ੍ਹਾਂ ਗਲਤੀ ਨਹੀਂ ਸੀ ਅਤੇ ਅਸੀਂ ਕੁਛ ਕਰ ਵੀ ਨਹੀਂ ਸਕਦੇ ਸੀ, ਕਿਉਂਕਿ ਜੇ ਸਾਡੇ ਕੋਲ ਕਾਲਿੰਗ ਨੰਬਰ ਹੁੰਦਾ ਅਸੀਂ ਜਮਾਂ ਹੰਬਲੀ ਰਿਕੁਐਸਟ ਕਰਦੇ ਉਹਨੂੰ, ਪੁੱਛਦੇ ਕਿ ਬਾਈ ਐਂ ਕਰਕੇ, ਉਹ ਸਾਨੂੰ ਸ਼ਾਇਦ ਆਪ ਵੀ ਦੇ ਜਾਂਦਾ। ਕਾਈਂਡ ਹਾਰਟ ਸੀਗਾ ਬੰਦਾ, ਵਧੀਆ ਹੈ ਨਾ। ਅਤੇ ਉਹ ਅਸੀਂ ਕਰ ਕੀ ਸਕਦੇ, ਸਾਡੇ ਕੋਲ ਇੱਕੋ ਕਲੂ ਸੀਗਾ ਗੱਡੀ ਦਾ ਨੰਬਰ, ਬਸ ਉਹ ਅਸੀਂ ਜਾ ਕੇ ਦਿੱਤਾ। ਹਾਲਾਂਕਿ ਬਾਈ ਨਾਲ ਕੀ ਉਹਨਾਂ ਨੇ ਰਾਬਤਾ ਕੀਤਾ ਕੀ ਨਹੀਂ ਹੈ ਨਾ, ਉਹ ਸਾਨੂੰ ਨਹੀਂ ਪਤਾ, ਪਰ ਫਿਰ ਵੀ ਇਹ ਚੀਜ਼ ਲਈ ਸੋਰੀ। ਪਰ ਜੇ ਸਾਡੇ ਕੋਲ ਨੰਬਰ ਹੁੰਦਾ ਤਾਂ ਅਸੀਂ ਡਾਇਰੈਕਟ ਕਾਲ ਕਰਦੇ। ਅਤੇ ਸਾਨੂੰ ਐਂ ਕਰਕੇ ਬੈਗ ਮਿਲ ਗਿਆ ਅਤੇ ਜਿਹੜਾ ਸਾਨੂੰ ਇੱਕ ਪੇਪਰ ਜਿਹਾ ਲਿਖ ਕੇ ਦਿੱਤਾ ਸੀਗਾ ਉਹਨਾਂ ਨੇ, ਸਾਰੀ ਇਨਕੁਆਇਰੀ ਸੀਗੀ ਜਿਹੜੇ ਵਿੱਚ ਸਾਡਾ ਸਾਈਨ ਸੂਨ ਸੀ, ਉਹ ਅਸੀਂ ਜਾ ਕੇ ਦੁਬਾਰਾ ਤੋਂ ਜਿਹੜਾ ਟੂਰਿਜ਼ਮ ਪੁਲਿਸ ਸੀਗੀ ਉਹਦੇ ਵਿੱਚ ਅਸੀਂ ਸਬਮਿਟ ਕਰਤਾ। ਫਾਈਲ ਹੋ ਗਈ ਕਲੋਜ਼ ਅਤੇ ਅਸੀਂ ਲਿਖਿਆ ਵੀ ਪੁਲਿਸ ਨੇ ਵਧੀਆ ਕੰਮ ਕੀਤਾ, ਸਾਨੂੰ ਇੰਨੇ ਟਾਈਮ 'ਚ ਹੀ ਲੱਭ ਕੇ ਦੇ ਤਾ ਅਤੇ ਫਾਈਲ ਕਲੋਜ਼ ਹੋ ਗਈ। ਅਤੇ ਵਧੀਆ ਮਤਲਬ ਅਸੀਂ ਐਂ ਕਹਿ ਸਕਦੇ ਹਾਂ ਵੀ ਪੁਲਿਸ ਨੇ ਸਾਡਾ ਸਾਥ ਦਿੱਤਾ, ਵਿਦਇਨ ਦੋ ਤਿੰਨ ਘੰਟਿਆਂ ਦੇ ਵਿੱਚ ਸਾਡਾ ਬੈਗ ਮਿਲ ਗਿਆ। ਅਤੇ ਇੱਥੋਂ ਇੱਕ ਇਹ ਚੀਜ਼ ਮਿਲਦੀ,
Sri lanka की एक स्पेशल पुलिस है, टूरिस्ट पुलिस, जो उन्होंने टूरिज्म के लिए बना रखी है, जिनके साथ कुछ फ्रॉड हो या किसी का धोखाधड़ी हो या फिर किसी चीज़ के लिए वो मतलब टूरिस्ट परेशान ना हो, उसके लिए सॉल्व के लिए उन्होंने एक अलग से बना रखी है टूरिस्ट पुलिस।
ਟੂਰਿਜ਼ਮ ਪੁਲਿਸ ਹੁੰਦੀ ਹੈ ਜਿਹੜੀ।
तो उन्होंने हमारा केस सॉल्व किया और मतलब बहुत अच्छा, जिसे कहते हैं कि अ, बहुत सपोर्टिव है, बड़ी अच्छी पुलिस है, बहुत काम अ, बहुत अच्छे से काम किया।
ਹੂੰ ਤੇ ਫਾਸਟ ਕੰਮ ਕੀਤਾ। ਬਿਲਕੁਲ ਬਿਲਕੁਲ ਫਾਸਟ, ਮਤਲਬ ਆਹ ਇਹਨੇ ਤਾਂ ਇਹੀ ਸੋਚ ਲਿਆ ਵੀ ਇੰਡੀਆ ਵਰਗਾ ਕੰਮ ਹੋਣਾ ਜਾਂ ਕੁਝ ਵੀ। ਚਲੋ ਆਪਾਂ ਉਹ ਨਹੀਂ ਕਰਦੇ, ਬਟ ਸਾਨੂੰ ਮਿਲ ਗਿਆ, ਇੰਨਾ ਹੀ ਬਹੁਤ ਸੀਗਾ। ਜਿਹੜਾ ਸਾਡਾ ਸਮਾਨ ਸੀ ਸੇਫ ਸੀ, A to Z ਚੀਜ਼ ਮਿਲ ਗਈ। ਤੇ ਬਸ ਇਹਦਾ ਮੋਰਲ ਇੱਕ ਨਿਕਲ ਕੇ ਆਉਂਦਾ ਕਿ ਅਸੀਂ ਹੱਥ ਤੇ ਹੱਥ ਧਰੇ ਬੈਠੇ ਸੀ ਬਈ ਨਹੀਂ ਮਿਲਦਾ, ਨਹੀਂ ਮਿਲਦਾ। ਹਾਲਾਂਕਿ ਮੈਂ ਉਹੀ ਚੀਜ਼ਾਂ 'ਚ ਪਿੱਛੇ ਵੜਿਆ, ਕੀ ਕੀ ਵਲੌਗ ਬਣਾਇਆ ਸੀ ਮੈਂ, ਉੱਥੋਂ ਗੱਡੀ ਦਾ ਨੰਬਰ ਨਿਕਲਿਆ, ਬੰਦੇ ਦੀ ਫੋਟੋ ਨਿਕਲ ਆਈ ਤੇ ਮਤਲਬ ਕੜੀ ਨਾਲ ਕੜੀ ਜੁੜਦੀ ਗਈ, ਸਾਨੂੰ ਬੈਗ ਲੱਭ ਗਿਆ। ਹੋਰ ਕੀ ਚਾਹੀਦਾ ਸੀ? ਦਸ ਬਾਰਾਂ ਹਜ਼ਾਰ ਦਾ ਨੁਕਸਾਨ ਹੋਣੋਂ ਬਚ ਗਿਆ। ਮੈਡੀਸਨ ਸੀਗੀਆਂ ਮੇਰੀਆਂ, ਬਾਕੀ ਹੋਰ ਸਮਾਨ ਸੀਗਾ, ਠੀਕ ਆ, ਉਹ ਚੀਜ਼ਾਂ ਮਿਲ ਚੁੱਕੀਆਂ ਸੀ।
ਹੈਲੋ।
ਤੇ ਅੱਜ ਤੋਂ ਬਾਅਦ ਗੱਲ ਐਵੇਂ ਹੈ ਕਿ ਕਿਤੇ ਵੀ ਤੁਹਾਡਾ ਇਹੋ ਜਿਹਾ ਕੁਝ ਹੋਵੇ ਤਾਂ ਮਤਲਬ ਉਹ ਚੀਜ਼ ਨੂੰ ਜੋੜ ਲਿਆ ਕਰੋ ਕੜੀ ਨਾਲ ਕੜੀ, ਠੀਕ ਆ।
हम्म।
ਤੇ ਮੈਂ ਵੀਡੀਓਜ਼ ਵਗੈਰਾ ਦਿਖਾਊਂਗਾ ਵਿੱਚ ਕਿਵੇਂ ਅਸੀਂ ਬੈਗ ਲੈ ਕੇ ਆਏ, ਕਿਵੇਂ ਲੱਭ ਗਿਆ ਸਾਨੂੰ।
और
ਤੇ ਹੋਰ ਵੀਡੀਓ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਤੇ Sri lanka ਦੀ ਸੀਰੀਜ਼ ਹੋ ਗਈ ਖਤਮ ਤੇ ਸ਼- ਅ, ਮਲੇਸ਼ੀਆ ਦੀ ਸਟਾਰਟ ਹੋਊਗੀ।
अरे यार,
ਨਵੇਂ ਨਵੇਂ ਮਤਲਬ ਦੇਸ਼ਾਂ ਦੇ ਟੂਰਾਂ ਲਈ ਸਾਨੂੰ ਮਤਲਬ ਵੀਡੀਓਜ਼ ਦੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ।
काम था कुछ।
ਵੀਡੀਓ ਨਾਲ ਬਣੇ ਰਹੋ ਤੇ ਆਪਣਾ ਪਿਆਰ ਐਦਾਂ ਹੀ ਜਤਾਉਂਦੇ ਰਹੋ।
नहीं, वीडियो बन रही थी, उसमें मैं बैठा हुआ था बीच में, तो मैं फिर मैं।
Love you all, take care, bye bye. ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।